ਭੁੱਕੀ ਵਾਲਾ ਖਾਲੀ ਲਿਫਾਫਾ ਮਿਲਣ ਤੇ ਕੇਸ ਦਰਜ ਹੋਣ ਦੇ ਮਾਮਲੇ 'ਚ ਹੁਣ DGP ਪੰਜਾਬ ਦਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਅਸੀਂ ਸਾਰੇ ਤੱਥ ਚੈੱਕ ਕਰ ਰਹੇ ਹਾਂ, ਕਈ ਵਾਰ ਕੁਝ ਨਸ਼ੇੜੀ ਅੱਗੇ ਨਸ਼ਾ ਵੇਚਦੇ ਵੀ ਨੇ। ਤਾਂ DGP ਪੰਜਾਬ ਦਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਦੱਸ ਦਈਏ ਕਿ lambi 'ਚ ਪੁਲਿਸ ਨੇ ਐਨਡੀਪੀਐਸ ਦਾ ਕੇਸ ਦਰਜ ਕੀਤਾ ਸੀ, ਭੁੱਕੀ ਵਾਲੇ ਖਾਲੀ ਲਿਫਾਫੇ ਦੀ ਬਰਾਮਦਗੀ ਤੇ ਪਰਚਾ ਦਰਜ ਕੀਤਾ ਗਿਆ ਸੀ। ਤਾਂ ਇਸੇ ਨੂੰ ਲੈ ਕੇ raja warring ਨੇ ਵੀ ਪੁਲਿਸ ਦੀ ਕਾਰਵਾਈ ਤੇ ਜੋ ਹੈ ਤੰਜ ਕੱਸਿਆ। ਉਹਨਾਂ ਨੇ ਕਿਹਾ ਕਿ ਪੁਲਿਸ ਨੇ ਇੱਕ ਨਵਾਂ ਮੀਲ ਪੱਥਰ ਸਥਾਪਿਤ ਕੀਤਾ ਹੈ, ਇੰਨੀ ਵੱਡੀ ਖੇਪ ਦੀ ਬਰਾਮਦਗੀ ਵੱਡੀ ਕਾਮਯਾਬੀ ਹੈ, ਸਾਰੇ ਅਧਿਕਾਰੀ ਵਧਾਈ ਦੇ ਪਾਤਰ ਨੇ। ਤਾਂ ਇਸ ਪੂਰੇ ਮਾਮਲੇ 'ਚ ਦੱਸ ਦਈਏ ਕਿ ਭੁੱਕੀ ਵਾਲਾ ਖਾਲੀ ਲਿਫਾਫਾ ਮਿਲਿਆ ਸੀ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਐਨਡੀਪੀਐਸ ਦਾ ਕੇਸ ਦਰਜ ਕੀਤਾ ਗਿਆ ਸੀ ਤੇ ਇਸੇ ਲਿਫਾਫੇ ਦੀ ਬਰਾਮਦਗੀ ਤੇ ਪਰਚਾ ਹੋਇਆ ਸੀ। ਇਸੇ ਨੂੰ ਲੈ ਕੇ ਹੁਣ DGP ਪੰਜਾਬ ਦਾ ਬਿਆਨ ਸਾਹਮਣੇ ਆਇਆ। DGP ਦਾ ਕਹਿਣਾ ਕਿ ਅਸੀਂ ਸਾਰੇ ਤੱਥ ਚੈੱਕ ਕਰ ਰਹੇ ਹਾਂ, ਕਈ ਵਾਰ ਕੁਝ ਨਸ਼ੇੜੀ ਅੱਗੇ ਨਸ਼ਾ ਵੇਚਦੇ ਨੇ। ਤਾਂ ਦੂਜੇ ਪਾਸੇ raja warring ਜੋ ਹੈ, ਉਹਨਾਂ ਵੱਲੋਂ ਪੁਲਿਸ ਦੀ ਕਾਰਵਾਈ ਤੇ ਤੰਜ ਕੱਸਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਨੇ ਇੱਕ ਨਵਾਂ ਮੀਲ ਪੱਥਰ ਸਥਾਪਿਤ ਕਰ ਦਿੱਤਾ ਹੈ, ਇੰਨੀ ਵੱਡੀ ਖੇਪ ਦੀ ਬਰਾਮਦਗੀ ਵੱਡੀ ਕਾਮਯਾਬੀ ਹੈ।
ਦੇਖੀ, ਅਸੀਂ ਉਹ ਸਾਰੇ ਫੈਕਟਸ ਮੈਂ ਐਸਐਸਪੀ ਸਾਹਿਬ ਨੂੰ ਕਿਹਾ ਹੈਗਾ ਕਿ ਉਹ ਚੈੱਕ ਕਰ ਲੈਣਗੇ, ਕਿਉਂਕਿ ਦੇਖੋ, ਦ- ਅਸੀਂ ਜਿਹੜਾ ਡਿਸਟਿੰਗੁਇਸ਼ ਕਰਦੇ ਹਾਂ ਬਿਟਵੀਨ ਯੂਜ਼ਰ ਐਂਡ ਪੈਡਲਰ। ਹੁਣ ਜਿਹੜਾ ਯੂਜ਼ਰ ਹੁੰਦਾ ਹੈ, ਜਿਹੜੀ ਸਮਾਲ ਕੁਆਂਟੀਟੀ ਡੈਫੀਨੇਸ਼ਨ ਹੈਗੀ, ਪੰਜ ਗ੍ਰਾਮ ਤੋਂ ਥੱਲੇ ਉਹ ਸਮਾਲ ਕੁਆਂਟੀਟੀ ਹੈਗੀ। ਕਈ ਵਾਰੀ ਕੁਝ ਯੂਜ਼ਰਸ ਜਿਹੜੇ ਹੈਗੇ ਉਹ ਅੱਗੇ ਵੇਚਦੇ ਵੀ ਨੇ। ਨਹੀਂ, ਅਸੀਂ ਆਹੀ ਨਾ ਜੀ, ਦੇਖੋ, ਪਾਲਿਸੀ ਲੈਵਲ ਤੇ ਅਸੀਂ ਆਹੀ ਐਨਕਰੇਜ ਹੁਣ ਕਰ ਰਹੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਯੂਜ਼ਰਸ ਹੈਗੇ ਵੀ ਉਹਨਾਂ ਨੂੰ ਸਤਾਈ ਏ ਜਿਹੜਾ ਜਿਹੜਾ ਹੈਗਾ ਵੀ ਚੌਂਹਠ ਏ ਦੇ ਐਮਬਿਟ ਚ ਲਿਆ ਕੇ ਰੀਹੈਬਿਲਿਟੇਸ਼ਨ ਤੇ ਡੀ ਐਡਿਕਸ਼ਨ ਸੈਂਟਰ ਚ।
सर, पाकिस्तान के साथ।